ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਜੈਤੋ ਹੀ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੋ ਨਗ ਵਿਖਾਊਂਗਾ। ਇੱਕ ਨੰਬਰ ਤੇ jersey ਵੱਛੀ ਦਿਖਾਊਂਗਾ ਬਹੁਤ ਚੰਗੀ, ਤੇ ਦੋ ਨੰਬਰ ਤੁਹਾਨੂੰ ਗੱਭਣ jersey ਦਿਖਾਊਂਗਾ। ਇੱਕ ਨੰਬਰ ਤੋਂ ਸ਼ੁਰੂ ਕਰ ਲੈਂਦੇ ਆ ਦੋਸਤੋ। 11 ਮਹੀਨੇ ਦੀ ਵੱਛੀ ਆ, ਮੂੰਹ ਤੋਂ ਖੀਰੀ ਆ। ਫੇਸ ਕੁਆਲਿਟੀ ਵੇਖ ਸਕਦੇ ਆ, ਬਹੁਤ ਸੋਹਣੀ ਆ, ਛੋਟਾ ਕੰਨ ਆ, ਬੋਦੀ ਵਾਲੀ jersey ਆ। ਵੇਟ ਵਾਲੇ ਪਾਸੋਂ ਵੀ ਕਰਮਾਂ ਵਾਲੀ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਪੈਟ ਬੜਾ ਸੋਹਣਾ ਚੌੜਾ, ਵੇਟ ਵਾਲੇ ਪਾਸੋਂ ਵੀ ਫੁੱਲ ਹੈਵੀ ਬੋਡੀ ਵੇਟ ਵਾਲੀ ਆ। ਥਣ ਦੋਸਤੋ ਚਾਰ ਇੱਕੋ ਜਿਹੇ ਆ, ਸੇਮ ਹੀ ਸਾਈਜ਼ ਹੈ, ਫੋਰ ਸ਼ੈਂਕ ਭੋਰਾ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਬੂਥੀ ਬਾਥੀ ਵੇਖ ਸਕਦੇ ਆ, ਬਹੁਤ ਸੋਹਣੀ ਆ ਦੋਸਤੋ, ਛੋਟਾ ਜਿਹਾ ਕੰਨ ਆ, ਬੋਦੀ ਵਾਲੀ jersey ਆ। ਤੁਹਾਨੂੰ ਮੈਂ ਨੇੜ ਤੋਂ ਵਿਖਾ ਦਿੰਦਾ ਵੱਛੀ ਦੇ। ਆ ਦੋਸਤੋ ਵੇਖ ਸਕਦੇ ਆ, ਸੋਹਣੇ ਥਣ ਆ ਚਾਰੇ ਗੁਲਾਬੀ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਫੋਰ ਸ਼ੈਂਕ ਭੋਰਾ ਵੀ ਨਹੀਂ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਝੋਲੀ ਬਹੁਤ ਸੋਹਣੀ ਆ ਵੱਛੀ ਦੀ। ਬਾਕੀ ਦੋਸਤੋ ਥਣ ਵੇਖ ਸਕਦੇ ਆ ਵੀ ਬਹੁਤ ਸੋਹਣੇ ਆ, ਹੱਥੀਂ ਚੁਆਈ ਵਾਲੇ ਥਣ ਆ ਚਾਰੇ ਦੋਸਤੋ। ਪ੍ਰਾਈਸ ਬਾਈ ਨੇ ਇੱਕ ਨੰਬਰ ਵੱਛੀ ਦਾ ਰੱਖਿਆ ਹੋਇਆ 19,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਦੋ ਨੰਬਰ ਤੇ ਸੋਹਣੀ jersey ਆ ਬਾਈ ਜੀ ਹੋਣਾਂ ਦੀ, ਕਰਮਾਂ ਵਾਲੀ ਦੂਜਾ ਸੂਆ ਸੂੰਦੀ ਆ। ਹਵਾਨਾ ਵੇਖ ਸਕਦੇ ਆ, ਬੈਕ ਤੋਂ ਵਲ ਢਿੱਲ ਹਜੇ ਕਾਫੀ ਪਈ ਆ। ਬੂਥੀ ਬਾਥੀ ਵੇਖ ਸਕਦੇ ਆ, ਛੋਟਾ ਕੰਨ ਆ, ਬੋਦੀ ਵਾਲੀ jersey ਆ। ਡੇਟ ਮੁਤਾਬਕ ਬਾਈ ਜੀ ਹੋਣੀ ਕਹਿੰਦੇ 10-12 ਦਿਨਾਂ ਦੀ ਵੱਛੀ ਕੱਚੀ ਆ। ਦੁੱਧ ਪਹਿਲੇ ਸੂਏ ਪਲੂਨ ਨੇ 16 ਕਿਲੋ ਚਵਾਇਆ, ਐਤਕੀ ਬਾਈ ਜੀ ਹੋਣੀ ਕਹਿੰਦੇ ਪਲੱਸ ਚਵਾ ਜੂ। ਪੈਟ ਪੁੜਾ ਚੰਗਾ ਦੋਸਤੋ, ਚੌੜਾ, ਵੇਟ ਵਾਲੇ ਪਾਸੋਂ ਵੀ ਕਰਮਾਂ ਵਾਲੀ ਫੁੱਲ ਹੈਵੀ ਬੋਡੀ ਵੇਟ ਵਾਲੀ ਹੈ। ਜੇ ਦੋਸਤੋ ਥਣਾਂ ਦੀ ਗੱਲ ਕਰੀਏ ਤਾਂ ਹੱਥੀਂ ਚੁਆਈ ਵਾਲੇ ਥਣ ਆ ਚਾਰੇ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਚਾਰਾਂ ਥਣਾਂ ਸੇਮ ਹੀ ਸਾਈਜ਼ ਦੇ ਦੋਸਤੋ। ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਵਲ ਢਿੱਲ ਹਜੇ ਕਾਫੀ ਪਈ ਆ। 12-13 ਦਿਨਾਂ 'ਚ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਅਡਰ ਤਿਆਰ ਕਰਕੇ ਫਿਰ ਸੂਣਾ। ਦੂਰੀ ਵਾਰ ਤੋਂ ਦੋਸਤੋ ਬੂਥੀ ਬਾਥੀ ਵੇਖ ਸਕਦੇ ਆ, ਬਹੁਤ ਸੋਹਣੀ, ਛੋਟਾ ਕੰਨ ਆ। ਦੋ ਨੰਬਰ ਵੱਛੀ ਦਾ ਪ੍ਰਾਈਸ ਬਾਈ ਨੇ ਰੱਖਿਆ ਹੋਇਆ 61,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।